ਕਾਂਗਰਸ ਦੀ ਸਾਬਕਾ ਮੰਤਰੀ ਅਤੇ ਦੀਨਾਨਗਰ ਤੋਂ ਐਮਐਲਏ ਅਰੁਣਾ ਚੌਧਰੀ ਵੱਲੋਂ ਆਪਣੇ ਸਰਗਰਮ ਵਰਕਰਾਂ ਨਾਲ ਅਹਿਮ ਮੀਟਿੰਗ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰ ਸ਼ਾਮਲ ਹੋਏ ਅਤੇ ਇਸ ਮੌਕੇ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਅਹਿਮ ਵਿਚਾਰਾਂ ਕੀਤੀਆਂ ਗਈਆਂ। ਇਸ ਮੌਕੇ ਉਹਨਾਂ ਦੇ ਨਾਲ ਹਲਕਾ ਭੋਆ ਤੋਂ ਸੀਨੀਅਰ ਕਾਂਗਰਸੀ ਆਗੂ ਟੀਨਾ ਚੌਧਰੀ ਅਤੇ ਹੋਰ ਸੀਨੀਅਰ ਕਾਂਗਰਸੀ ਆਗੂ ਵੀ ਮੌਜੂਦ ਸਨ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਆਪਣੇ ਭਾਸ਼ਣ 'ਚ ਅਰੁਣਾ ਚੌਧਰੀ ਨੇ।
ਕਿਉਂਕਿ ਜਦੋਂ ਡਾਕਟਰ ਮਨਮੋਹਨ ਸਿੰਘ ਨੇ 2005 ਦੇ ਵਿੱਚ ਮਨਰੇਗਾ ਸਕੀਮ ਬਣਾਈ ਸੀ ਕਿ ਜਿਹੜੇ ਪੇਂਡੂ ਮਜ਼ਦੂਰ ਨੇ, ਉਹਨਾਂ ਨੂੰ ਰੋਜ਼ਗਾਰ ਮਿਲਣ ਦਾ ਸਾਧਨ ਕੋਈ ਨਾ ਕੋਈ ਬਣਾਇਆ ਜਾਏ, ਤਾਂ ਉਦੋਂ ਇਹ ਮਨਰੇਗਾ ਸਕੀਮ ਨੂੰ ਜਿਹੜੀ ਲਾਗੂ ਕੀਤਾ ਗਿਆ ਸੀ ਔਰ ਬਹੁਤ ਅੱਛੀ ਸਕੀਮ ਚੱਲ ਰਹੀ ਸੀ ਕਿ ਲੋਕਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਹੀ ਕੰਮ ਕਰਨ ਦਾ ਮੌਕਾ ਮਿਲਦਾ ਸੀ 100 ਦਿਨ ਦਾ। ਅਗਰ 100 ਦਿਨ ਦਾ ਉਹਨਾਂ ਦਾ ਕੰਮ ਨਹੀਂ ਮਿਲਿਆ ਤੇ ਉਹਨਾਂ ਨੂੰ 100 ਦਿਨ ਦੇ ਪੈਸੇ ਮਿਲਦੇ ਸੀ। ਉਹ ਪਿੰਡ ਦਾ ਕੋਈ ਵੀ ਕੰਮ ਜਿਹੜਾ ਹੈ ਉਹ ਕਰਵਾ ਸਕਦੇ ਸੀ, ਚਾਹੇ ਉਹ ਗਰਾਊਂਡ ਦਾ ਹੋਵੇ, ਕੋਈ ਨਾਲੀ ਕਰਨੀ ਹੈ, ਕੋਈ ਗਲੀ ਬਣਾਉਣੀ ਹੈ, ਤੇ ਉਹ ਕੰਮ ਕਰਵਾ ਸਕਦੇ ਸੀ। ਔਰ ਕੇਂਦਰ ਦੀ ਸਰਕਾਰ 90% ਫਾਈਨਾਂਸ ਜਿਹੜੇ ਪੈਸੇ ਆ ਉਹ ਦਿੰਦੀ ਸੀ ਔਰ ਸੂਬੇ ਦੀ ਸਰਕਾਰ 10% ਪੈਸੇ ਜਿਹੜੇ ਆ ਉਹ ਪਾਉਂਦੀ ਸੀ ਉਹ 'ਚ। ਸੋ ਇਹਨਾਂ ਫੰਡਸ ਦੇ ਨਾਲ ਪਿੰਡਾਂ ਦੇ ਵਿੱਚ ਬਹੁਤ ਕੰਮ ਹੋਇਆ। ਕਈ ਪਿੰਡਾਂ ਦੇ ਵਿੱਚ ਤੇ ਇੰਨਾ ਵਧੀਆ ਉਹਨਾਂ ਨੇ ਆਪਣੇ ਇਲਾਕੇ ਨੂੰ ਸੁਧਾਰਿਆ, ਆਪਣੇ ਪਿੰਡ ਨੂੰ ਸੋਚ ਨੂੰ ਲੈ ਕੇ ਚੱਲੀ ਹੋਈ ਹੈ, ਕਿਉਂਕਿ ਆਜ਼ਾਦੀ ਦੇ ਸੰਘਰਸ਼ 'ਚ ਵੀ ਇਹਨਾਂ ਦਾ ਕੋਈ ਯੋਗਦਾਨ ਨਹੀਂ ਰਿਹਾ। ਇਹ ਤੇ ਅੰਗਰੇਜ਼ਾਂ ਦੇ ਪਿੱਛੇ ਲੱਗੇ ਹੋਏ ਸੀ। ਕੋਈ ਇਹਨਾਂ ਦਾ ਵਰਕਰ, ਉਦੋਂ ਤੇ ਚਲੋ ਪਾਰਟੀ ਹੈ ਹੀ ਨਹੀਂ ਸੀ, ਕੋਈ ਵੀ ਸੰਘ ਦੀ ਸੋਚ ਦਾ ਇਨਸਾਨ ਕਿਸੇ ਜੇਲ੍ਹ 'ਚ ਨਹੀਂ ਗਿਆ, ਕੋਈ ਉਹਨੇ ਸ਼ਹਾਦਤ ਨਹੀਂ ਦਿੱਤੀ। ਸੋ ਅੱਜ ਇਹ ਸਾਡੀ ਪਾਰਟੀ ਨੂੰ ਕਹਿ ਰਹੇ ਨੇ ਕਿ ਇਹ ਜਿਹੜੇ ਹੈ, ਇਹ ਦੇਸ਼ ਧਰੋਹੀ ਪਾਰਟੀ ਹੈ। ਸੋ ਇਸ ਤਰ੍ਹਾਂ ਦੇ ਜਿਹੜੇ ਸੋਚ ਹੈ, ਇਹ ਬਹੁਤ ਮਾੜੀ ਸੋਚ ਹੈ। ਪਹਿਲੇ ਤੇ ਹਰ ਪਾਰਲੀਮੈਂਟ ਸੈਸ਼ਨ ਵਿੱਚ ਤੁਸੀਂ ਦੇਖਦੇ ਹੋ ਕਿ ਮੋਦੀ ਜੀ ਆਪਣੀ ਸਪੀਚ ਦੇ ਵਿੱਚ 12-13 ਵਾਰੀ ਨਹਿਰੂ ਜੀ ਦਾ ਨਾਂ ਲੈਂਦੇ ਆ ਕਿ ਸਾਰੀ ਗਲਤੀਆਂ ਨਹਿਰੂ ਜੀ ਕਰ ਗਏ ਆ। ਤੇ ਹੁਣ ਇਹ ਮਹਾਤਮਾ ਗਾਂਧੀ ਜੀ, ਜਿਨ੍ਹਾਂ ਨੂੰ ਅਸੀਂ ਰਾਸ਼ਟਰਪਿਤਾ ਕਹਿੰਦੇ ਆ, ਜਿਨ੍ਹਾਂ ਨੇ ਸੁਤੰਤਰਤਾ ਸੰਗਰਾਮ ਦੇ ਵਿੱਚ ਇੱਕ ਬਹੁਤ ਵਧੀਆ ਰੋਲ ਜਿਹੜਾ ਆ ਨਿਭਾਇਆ ਔਰ ਸ਼ਾਂਤੀਮਈ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਭਾਰਤ ਨੂੰ ਆਜ਼ਾਦ ਦੇਖਾਂਗੇ, ਇੱਕ ਸਵਰਾਜ ਲੈ ਕੇ ਆਵਾਂਗੇ, ਲੋਕਾਂ ਨੂੰ ਤਾਕਤਵਰ ਬਣਾਵਾਂਗੇ, ਆਪਣੇ ਜਿਹੜੇ ਹਿੰਦੁਸਤਾਨ ਹੈ, ਇਹਨੂੰ ਇੱਕ ਮਜ਼ਬੂਤ ਮੁਲਕ ਬਣਾਵਾਂਗੇ। ਸੋ ਉਸ ਸੋਚ ਤੇ ਅੱਜ ਵੀ ਕਾਂਗਰਸ ਪਾਰਟੀ ਪਹਿਰਾ ਦੇ ਰਹੀ ਹੈ, ਲੇਕਿਨ ਜਿਹੜੀ ਸੰਘ ਦੀ ਸੋਚ ਹੈ, ਉਹ ਇਸ ਸੋਚ ਨੂੰ ਖਤਮ ਕਰਨਾ ਚਾਹੁੰਦੀ ਹੈ ਕਿ ਈਵਨ ਉਹਨਾਂ ਨੂੰ ਨਹਿਰੂ ਜੀ ਦਾ ਨਾਮ ਵੀ ਨਹੀਂ ਪਸੰਦ, ਮਹਾਤਮਾ ਗਾਂਧੀ ਜੀ ਦਾ ਨਾਮ ਵੀ ਨਹੀਂ ਪਸੰਦ, ਔਰ ਜਿੰਨੀਆਂ ਵੈਲਫੇਅਰ ਦੀਆਂ ਸਕੀਮਾਂ ਨੇ, ਲੋਕਾਂ ਦੀ ਬਿਹਤਰੀ ਦੀਆਂ ਸਕੀਮਾਂ ਨੇ, ਉਹਨਾਂ ਦੇ ਨਾਂ ਬਦਲ ਬਦਲ ਕੇ ਹੋਰ ਨਾਂ ਰੱਖ ਰਹੇ, ਜਿਵੇਂ ਮਨਰੇਗਾ ਦਾ ਨਾਂ ਬਦਲ ਕੇ ਜੀ ਰਾਮ ਜੀ ਰੱਖ ਦਿੱਤਾ। ਸੋ ਰਾਮ ਜੀ ਨੂੰ ਵੀ ਉਹ ਚੈਨ ਨਹੀਂ ਲੈਣ ਦੇ ਰਹੇ, ਭਗਵਾਨ ਰਾਮ ਨੂੰ ਵੀ, ਉਹਨਾਂ ਦੇ ਨਾਂ ਨੂੰ ਵੀ ਇਸਤੇਮਾਲ ਕੀਤਾ ਜਾ ਰਿਹਾ ਹੈ। ਸੋ ਇਹ ਜਿਹੜੀ ਚੀਜ਼ ਹੈ, ਸਭ ਤੋਂ ਵੱਡਾ ਜਿਹੜਾ ਵਿੱਤੀ ਬੋਝ ਹੈ, ਜਿਹੜਾ ਫਾਈਨੈਂਸ਼ੀਅਲ ਬਰਡਨ ਹੈ, ਉਹ ਸੂਬੇ ਦੀ ਸਰਕਾਰਾਂ ਤੇ ਪਾ ਰਹੇ ਨੇ ਕਿ ਉਹ ਜਿੱਥੇ 90-10 ਦਾ ਰੇਸ਼ੋ ਸੀਗੀ ਪੈਸੇ ਦੀ, ਤੇ 90% ਕੇਂਦਰ ਦੀ ਸਰਕਾਰ ਦਿੰਦੀ ਸੀ, 10% ਸੂਬੇ ਦੀ ਸਰਕਾਰ ਦਿੰਦੀ ਸੀ, ਉੱਥੇ ਹੁਣ ਉਹਨਾਂ ਨੇ 60-40 ਦੀ ਰੇਸ਼ੋ ਕਰ ਦਿੱਤੀ ਹੈ ਕਿ 60% ਕੇਂਦਰ ਦੀ ਸਰਕਾਰ ਦੇਗੀ, 40% ਸੂਬੇ ਦੀ ਸਰਕਾਰ ਦੇਗੀ। ਤੁਹਾਨੂੰ ਅੱਗੇ ਹੀ ਪਤਾ ਹੈ ਕਿ ਜਿੰਨੀਆਂ ਵੀ ਸਟੇਟਸ ਨੇ ਹਿੰਦੁਸਤਾਨ ਦੇ ਵਿੱਚ, ਉਹ ਸਾਰੀਆਂ ਹੀ ਕਰਜ਼ੇ ਤੋਂ ਨਾਲ ਦੱਬੀਆਂ ਹੋਈਆਂ ਨੇ। ਖਾਸ ਤੌਰ ਤੇ ਜੇ ਮੈਂ ਗੱਲ ਕਰਾਂ ਪੰਜਾਬ ਦੀ, 29 ਸੂਬਿਆਂ ਦੇ ਵਿੱਚ ਸਭ ਤੋਂ ਨੰਬਰ 1 ਪਰ ਕੈਪੀਟਾ ਇਨਕਮ ਦੇ ਹਿਸਾਬ ਨਾਲ ਪੰਜਾਬ ਦੇ ਉੱਤੇ ਸਭ ਤੋਂ ਵੱਧ ਕਰਜ਼ਾ ਹੈ ਅੱਜ ਦੀ ਤਰੀਕ 'ਚ। ਸੋ ਅਸੀਂ ਤੇ ਸੋਚ ਹੀ ਨਹੀਂ ਸਕਦੇ। ਸੋ ਇਹ ਉਹਨਾਂ ਦੀ ਵੀ, ਬੀਜੇਪੀ ਦੀ ਵੀ ਇਹੀ ਸੋਚ ਹੈ ਕਿ ਇਸ ਸਕੀਮ ਨੂੰ ਬੰਦ ਕਰ ਦਿੱਤਾ ਜਾਏ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ 40% ਤੇ ਸਟੇਟਾਂ ਦੇ ਨਹੀਂ ਸਕਦੀਆਂ, ਇੱਕੋ ਹੀ ਸਕੀਮ ਤੇ 40% ਨਹੀਂ ਦੇ ਸਕਦੀਆਂ। ਸੋ ਇਸ ਕਰਕੇ ਅਲਟੀਮੇਟਲੀ ਹੌਲੀ ਹੌਲੀ ਕਰਕੇ ਇਹਨਾਂ ਨੇ ਇਸ ਸਕੀਮ ਨੂੰ ਖਤਮ ਕਰ ਦਿੱਤਾ। ਇਹ ਇੱਕ ਸਿੱਧੀ ਤਰ੍ਹਾਂ ਗਰੀਬ ਮਜ਼ਦੂਰਾਂ ਤੇ, ਪੇਂਡੂ ਮਜ਼ਦੂਰਾਂ ਤੇ ਇੱਕ ਹਮਲਾ ਹੈ। ਔਰ ਜਿਹੜਾ ਸਾਡਾ ਫੈਡਰਲ ਸਟਰਕਚਰ ਹੈ ਕਿ ਸੂਬਿਆਂ ਨੂੰ ਆਪਣਾ ਅਧਿਕਾਰ, ਉਹਨਾਂ ਦੇ ਉੱਤੇ ਵੀ ਇੱਕ ਤਰ੍ਹਾਂ ਦੀ ਚੋਟ ਹੈ, ਬਹੁਤ ਗਹਿਰੀ ਚੋਟ ਹੈ ਕਿ ਤੁਸੀਂ ਜੇ ਕੋਈ ਕੰਮ ਕਰਾਣਾ ਹੈ ਜੀ ਰਾਮ ਜੀ ਸਕੀਮ ਦੇ ਅੰਦਰ, ਤੇ ਪਹਿਲੇ ਕੇਂਦਰ ਤੋਂ ਮਨਜ਼ੂਰੀ ਲੈਣੀ ਪਏਗੀ। ਤਾਂ ਸਿੱਧੀ ਗੱਲ ਹੈ, ਕੇਂਦਰ ਨੇ ਤੇ ਮਨਜ਼ੂਰ ਕਰਨਾ ਹੀ ਨਹੀਂ, ਪਹਿਲੀ ਗੱਲ। ਜੇ ਕਰ ਵੀ ਦਿੱਤਾ ਤੇ 40% ਸੂਬੇ ਦੀ ਸਰਕਾਰ ਕਿੱਥੋਂ ਪਾਏਗੀ? ਸੋ ਅਲਟੀਮੇਟਲੀ ਤੇ ਸਕੀਮ ਖਤਮ ਹੋਏਗੀ, ਉਹਦੇ ਨਾਲ ਕੀ ਹੋਏਗਾ? ਬੇਰੋਜ਼ਗਾਰੀ ਅੱਗੇ ਹੀ ਬਹੁਤ ਹੈ, ਬੇਰੋਜ਼ਗਾਰੀ ਹੋਰ ਵਧੇਗੀ, ਲੋਕ ਸ਼ਹਿਰਾਂ ਵੱਲ ਨੂੰ ਜਾਣਗੇ ਰੋਜ਼ਗਾਰ ਦੀ ਤਲਾਸ਼ ਦੇ ਵਿੱਚ, ਪਿੰਡਾਂ ਦੇ ਵਿੱਚ ਤਾਂ ਕੁਝ ਵੀ ਨਹੀਂ ਰਹਿ ਗਿਆ ਫਿਰ। ਸੋ ਇਸ ਕਰਕੇ ਕਾਂਗਰਸ ਪਾਰਟੀ ਮਜ਼ਬੂਤੀ ਦੇ ਨਾਲ ਪੇਂਡੂ ਮਜ਼ਦੂਰਾਂ ਦੇ ਨਾਲ ਖੜੀ ਹੈ, ਉਹਨਾਂ ਦੇ ਹੱਕਾਂ ਵਾਸਤੇ ਅਸੀਂ ਲੜਾਂਗੇ ਔਰ ਜਿਹੜੀ ਸੂਬੇ ਦੀ ਸਰਕਾਰ ਹੈ, ਉਹਨਾਂ ਦੇ ਵਾਸਤੇ ਵੀ ਅਸੀਂ ਉਹਨਾਂ ਦੇ ਫੈਡਰਲ ਸਟਰਕਚਰ, ਉਹਨਾਂ ਦੇ ਜਿਹੜੀ ਹੱਕ ਨੇ, ਉਹਨਾਂ ਵਾਸਤੇ ਵੀ ਅਸੀਂ ਲੜਾਂਗੇ। ਜੇ ਅਸੀਂ ਆਪਣੇ ਪੰਜਾਬ ਦੀ ਗੱਲ ਕਰੀਏ, ਝਾੜੂ ਵਾਲਿਆਂ ਦੀ ਸਰਕਾਰ ਦੀ ਗੱਲ ਕਰੀਏ, ਤੇ ਇਹਨਾਂ ਨੇ ਵੀ ਕੋਈ ਵਧੀਆ ਕੰਮ ਨਹੀਂ ਕੀਤਾ 4 ਸਾਲਾਂ 'ਚ। ਇਹਨਾਂ ਨੇ ਜੇ ਐਵਰੇਜ ਕੱਢੀਏ ਤੇ 40, 42 ਦਿਨ ਦਾ ਹੀ ਸਿਰਫ ਕੰਮ ਹਰ ਮਜ਼ਦੂਰ ਨੂੰ ਮਿਲਿਆ, 100 ਦਿਨ ਦਾ ਕੰਮ ਨਹੀਂ ਮਿਲਿਆ। ਔਰ ਉਹਦੇ ਵਿੱਚ ਵੀ ਇਹਨਾਂ ਨੇ ਪਾਰਟੀਬਾਜ਼ੀ ਕੀਤੀ ਕਿ ਇਹ ਸਾਡੀ ਪਾਰਟੀ ਦਾ, ਇਹਦਾ ਜ਼ਿਆਦਾ ਦਿਨ ਲਗਵਾ ਦਿਓ ਤੇ ਜਿਹੜੇ ਕਾਂਗਰਸ ਦੇ ਉਹਨਾਂ ਨੂੰ ਕੱਢ ਦਿਓ, ਦੂਜੀ ਪਾਰਟੀਆਂ ਨੂੰ ਕੱਢ ਦਿਓ, ਅਸੀਂ ਆਪਣੇ ਬੰਦਿਆਂ ਨੂੰ ਹੀ ਅੱਗੇ ਕਰੀਏ, ਉਹਨਾਂ ਦੇ ਕਾਰਡਾਂ 'ਚ ਪੈਸੇ ਪਾਈਏ, ਉਹਨਾਂ ਦੇ ਕਾਰਡ ਨੂੰ ਯੂਜ਼ ਕਰੀਏ, ਉਹਨਾਂ ਨੂੰ ਕੰਮ ਦੇਈਏ। ਸੋ ਇਸ ਤਰ੍ਹਾਂ ਦੇ ਕੰਮ ਵੀ ਹੋਏ ਆ ਜਿਹੜੇ ਪਿਛਲੇ ਦਿਨਾਂ ਸ਼ਾਇਦ ਤੁਸੀਂ ਟ੍ਰਿਬਿਊਨ 'ਚ ਵੀ ਇੱਕ ਸਟੋਰੀ ਪੂਰੀ ਆਈ ਸੀ ਇਹਦੇ ਬਾਰੇ 'ਚ। ਸੋ ਹੁਣ ਕਨਕਲੂਡ ਮੈਂ ਇਸ ਗੱਲ ਨੂੰ ਕਰਦੀ ਹਾਂ ਕਿ ਕਾਂਗਰਸ ਪਾਰਟੀ ਜਿਹੜੀ ਹੈ ਉਹ ਡਟ ਕੇ ਆਪਣੇ ਹੱਕਾਂ ਦੇ ਵਾਸਤੇ ਲੜਾਈ ਕਰੇਗੀ। ਤੇ ਆਉਣ ਵਾਲੀ ਗੱਲ ਮੈਂ ਤੁਹਾਨੂੰ ਦੱਸਦਾਂ, ਤੁਸੀਂ ਸਾਰੇ ਤਿਆਰੀ ਕਰ ਲਓ। ਹਜੇ ਤੇ ਅਸੀਂ ਮੀਟਿੰਗ ਕਰ ਰਹੇ ਹਾਂ। ਹੁਣ ਅਸੀਂ ਇਹਦੇ ਬਾਅਦ ਨੈਕਸਟ ਸਟੈਪ ਹੈ, ਹਰ ਜ਼ਿਲ੍ਹੇ ਦੇ ਵਿੱਚ ਅਸੀਂ ਰੈਲੀ ਕਰਾਂਗੇ ਔਰ ਸਾਡੇ ਜਿਹੜੇ ਮੇਨ ਜਿਹੜੇ ਲੀਡਰਸ ਨੇ, ਜਿਹੜੇ ਵੱਡੇ ਲੀਡਰ ਨੇ, ਸਾਡੇ ਇੰਚਾਰਜ ਜਿਹੜੇ ਨੇ ਭੂਪੇਸ਼ ਬਘੇਲ ਜੀ, ਉਹ ਵੀ ਆਣਗੇ ਔਰ ਇਹਦੇ ਵਾਸਤੇ ਅਸੀਂ ਪੂਰਾ ਸੰਘਰਸ਼ ਕਰਾਂਗੇ ਕਿ ਇਹ ਜਿਹੜੇ ਐਕਟ 'ਚ ਤੁਸੀਂ ਤਰਮੀਮ ਕੀਤੀ ਹੈ, ਐਕਟ 'ਚ ਜਿਹੜਾ ਤੁਸੀਂ ਕੀਤਾ, ਚੇਂਜ ਕੀਤਾ, ਇਹ ਸਾਨੂੰ ਮਨਜ਼ੂਰ ਨਹੀਂ ਹੈ। ਸੋ ਤੁਸੀਂ ਸਾਰੇ ਡਟ ਕੇ ਸਾਥ ਦਿਓ। ਜਦੋਂ ਵੀ ਤੁਹਾਨੂੰ ਸੁਨੇਹਾ ਆਵੇ, ਕੋਈ ਇਸ ਤਰ੍ਹਾਂ ਦਾ ਕਾਰਜਕ੍ਰਮ ਹੋਵੇ, ਤਾਂ ਤੁਸੀਂ ਜ਼ਰੂਰ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੀਏ। ਸੋ ਅਸੀਂ ਜਦੋਂ ਵੀ ਸਾਡੀ ਡਿਊਟੀ ਲੱਗੇਗੀ, ਅਸੀਂ ਵੀ ਹਮੇਸ਼ਾ ਹਾਜ਼ਰ ਹਾਂ। ਸੋ ਇਸ ਕਰਕੇ ਥੋੜੇ ਜਿਹੇ ਐਕਟਿਵ ਹੋਣਾ ਪੈਣਾ ਹੈ, ਕਿਉਂਕਿ ਆਪਣੇ ਹੱਕ ਜਿਹੜੇ ਨੇ ਉਹ ਬੈਠੇ ਬਿਠਾਏ ਨਹੀਂ ਮਿਲਦੇ, ਉਹਦੇ ਵਾਸਤੇ ਲੜਨਾ ਪੈਂਦਾ ਹੈ, ਸੰਘਰਸ਼ ਕਰਨਾ ਪੈਂਦਾ ਹੈ ਤੇ ਅਸੀਂ ਸੰਘਰਸ਼ ਕਰਨ ਨੂੰ ਤਿਆਰ ਹਾਂ। ਕਾਂਗਰਸ ਪਾਰਟੀ ਪੂਰੀ ਤਰ੍ਹਾਂ ਆਪਣੇ ਲੋਕਾਂ ਦੇ ਨਾਲ ਖੜੀ ਹੈ।
ਅਰੁਣਾ ਚੌਧਰੀ ਅਰੁਣਾ ਚੌਧਰੀ।
ਜਿੰਦਾਬਾਦ। Indian National Congress ਜਿੰਦਾਬਾਦ। Indian National Congress.